Welcome back to Coffee with Colonel Jaibans.
For Punjab, for Punjabis, by Punjabis.
ਸਤਿ ਸ਼੍ਰੀ ਅਕਾਲ। ਕੌਫੀ ਵਿਦ ਕਰਨਲ ਜੈਬੰਸ ਦੇ ਇਸ ਨਵੇਂ ਸ਼ੋਅ ਦੇ ਵਿੱਚ ਸਾਰੇ ਦੋਸਤਾਂ ਦਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਜਿਹੜੀ ਆ ਅਸੀਂ ਖਬਰਾਂ ਜਿਹਨਾਂ ਦਾ ਵਿਵੇਚਨਾ ਕਰਾਂਗੇ, ਉਹ ਹੈ ਬੰਗਲਾਦੇਸ਼ ਦੇ ਵਿੱਚ ਜੋ ਰੌਲਾ ਰੱਪਾ ਚੱਲ ਰਿਹਾ ਉਸਦੀ, ਵਿਜੇ ਦਿਵਸ ਹੋ ਕੇ ਹਟਿਆ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਤੇ ਪੰਜਾਬ ਦੇ ਇਲੈਕਸ਼ਨ ਹੋਏ ਆ, ਕੰਵਰ ਦਿਗਵਿਜੇ ਸਿੰਘ ਅਲਾਸ ਰਾਣਾ ਬਲਚੂਰੀਆ ਦੀ ਜਿਹੜੀ ਮਰਡਰ ਹੋਇਆ ਮੋਹਾਲੀ ਦੇ ਵਿੱਚ, ਉਹਦੇ ਬਾਰੇ ਚਰਚਾ ਕਰਾਂਗੇ। ਮਨਰੇਗਾ ਨੂੰ ਬਦਲ ਕੇ ਨਵੀਂ ਜੀ ਰਾਮ ਜੀ ਸਕੀਮ ਦੇ ਵਿੱਚ ਕਰਤਾ, ਉਸ ਤੇ ਚਰਚਾ ਕਰਾਂਗੇ। ਆਪਣੇ ਆਸਟ੍ਰੇਲੀਆ ਦੇ ਵਿੱਚ ਸ਼ੂਟਿੰਗ ਹੋਈ ਹੈ, ਉਹਦੇ ਵਿੱਚ ਮਰਡਰ ਹੋਏ ਹੈ ਜੂਸ ਦਾ, ਉਹਨਾਂ ਤੇ ਚਰਚਾ ਕਰਾਂਗੇ। ਇੰਡੀਆ ਟੀਮ ਨੇ ਸਕੁਐਸ਼ ਵਰਲਡ ਕੱਪ ਜਿੱਤਿਆ, ਉਸ ਤੇ ਵੀ ਚਰਚਾ ਕਰਾਂਗੇ। ਕਰਨਲ ਸਾਹਿਬ ਸਾਡੇ ਨਾਲ ਜੁੜ ਚੁੱਕੇ ਹੈ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ ਕਰਨਲ ਸਾਹਿਬ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਰਨਲ ਸਾਹਿਬ, ਤੁਸੀਂ ਅੱਜ ਲੰਡਨ ਤੋਂ ਜੁੜ ਰਹੇ ਹੋ। ਥੋੜ੍ਹਾ ਜਿਹਾ ਅਸੀਂ ਇਸ ਸਮੇਂ ਐਡੀਟਿੰਗ ਵੀ ਥੋੜ੍ਹਾ ਲੇਟ ਕਰ ਰਹੇ ਹਾਂ, ਪ੍ਰੋਗਰਾਮ ਵੀ ਲੇਟ ਕਰ ਰਹੇ ਹਾਂ, ਤੇ ਉੱਥੇ ਤਾਂ ਕਾਫੀ ਸਰਦੀ ਹੈ, ਪਰ ਇੱਥੇ ਵੀ ਇਸ ਸਮੇਂ ਸਰਦੀ ਪੂਰੀ ਹੋ ਚੁੱਕੀ ਹੈ।
ਹਾਂਜੀ ਸਤਿੰਦਰ ਜੀ, ਦੋਵੇਂ ਪਾਸੇ ਇੱਕੋ ਜਿੰਨੀ ਕੁ ਹੈਗੀ ਹੈ, ਮਤਲਬ ਇੱਥੇ ਥੋੜ੍ਹੀ 19-20 ਦੀ ਜ਼ਿਆਦਾ ਹੋਏਗੀ, ਪਰ ਉੱਥੇ ਵੀ ਕਾਫੀ ਸੀਗੀ। ਤੁਸੀਂ ਦੇਖ ਲਓ ਮੈਂ ਕਿੱਦਾਂ ਸਕਾਰਫ ਸਕੂਫ ਪਾਇਆ ਹੋਇਆ ਅੱਜ, ਸੋ ਥੋੜ੍ਹਾ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੁੰਦਾ, ਪਰ ਅੰਦਰ ਤੇ ਏਡੀ ਠੰਡ ਨਹੀਂ ਹੁੰਦੀ, ਬਾਹਰ ਹਵਾ ਬਹੁਤ ਚੱਲਦੀ ਹੈ।
ਤਾਂ ਵਿਜੇ ਦਿਵਸ 16 ਦਸੰਬਰ ਨੂੰ ਹੋ ਕੇ ਹਟਿਆ, 71 ਅਸੀਂ ਲੜਾਈ ਜਿੱਤੀ ਸੀ, ਸਭ ਕੁਝ ਕੀਤਾ ਸੀ ਭਾਰਤ ਨੇ। ਉਹਦੇ ਬਾਰੇ ਕਿਉਂਕਿ ਤੁਸੀਂ ਆਪ ਫੌਜ ਤੋਂ ਰਹੇ ਹੋ, ਤੁਹਾਨੂੰ ਬੜਾ ਇਹਦੀ ਚੀਜ਼ਾਂ ਅੱਛੀਆਂ ਵੀ ਲੱਗਦੀਆਂ ਔਰ ਤੁਸੀਂ ਉਸ ਚੀਜ਼ਾਂ ਨੂੰ ਕਾਫੀ ਇੰਜੋਏ ਵੀ ਕੀਤਾ ਹੈ, ਔਰ ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਸਤਿੰਦਰ ਜੀ, ਆਪਣੀ ਅੱਜ ਦੀ ਇਹ ਸ਼ੁਰੂ ਕਰਨ ਤੋਂ ਪਹਿਲੇ ਅਸੀਂ ਆਉਣ ਵਾਲੇ ਹਫਤੇ ਦਾ ਥੋੜ੍ਹਾ ਮਹੱਤਵ ਜਾਣ ਲਈਏ, ਆਪਣੇ ਦਰਸ਼ਕਾਂ ਦੇ ਨਾਲ ਸਾਂਝ ਪਾ ਦਈਏ। ਤੇ ਸਭ ਤੋਂ ਪਹਿਲੇ ਤੇ ਆਉਣ ਵਾਲੇ ਹਫਤੇ 'ਚ ਕ੍ਰਿਸਮਸ ਹੈ, ਤੇ ਅਸੀਂ ਆਪਣੇ ਸਾਰੇ ਕ੍ਰਿਸਚਨ ਭਰਾਵਾਂ ਨੂੰ ਮੈਰੀ ਕ੍ਰਿਸਮਸ ਕਹਿੰਦੇ ਹਾਂ, ਕ੍ਰਿਸਮਸ ਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਉਹਦੇ ਇਲਾਵਾ ਉਸੇ ਤਰੀਕ ਨੂੰ 25 ਦਸੰਬਰ ਨੂੰ ਸਾਡੇ ਤੇਜਸਵੀ ਪ੍ਰਾਈਮ ਮਿਨਿਸਟਰ ਰਹੇ ਭਾਰਤ ਰਤਨ ਸ਼੍ਰੀ ਅਟਲ ਬਿਹਾਰੀ ਜੀ ਵਾਜਪਾਈ, ਉਹਨਾਂ ਦਾ ਵੀ ਜਨਮ ਦਿਹਾੜਾ ਹੈ। ਉਹਨਾਂ ਨੂੰ ਵੀ ਯਾਦ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਦਾ ਯੋਗਦਾਨ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ, ਹਿੰਦੁਸਤਾਨ ਨੂੰ ਵਿਸ਼ਾਲ ਬਣਾਉਣ ਦੇ ਵਿੱਚ, ਸਪੈਸ਼ਲੀ ਜਿਹੜਾ ਉਹਨਾਂ ਨੇ ਨਿਊਕਲੀਅਰ ਵਿਸਫੋਟ ਕੀਤਾ ਸੀਗਾ ਤੇ ਸਾਨੂੰ ਇੱਕ ਨਵੀਂ ਸਿਕਿਉਰਿਟੀ ਦੀ ਦਿਸ਼ਾ ਦਿੱਤੀ ਸੀ। ਫਿਰ ਜਿਸ ਤਰੀਕੇ ਨਾਲ ਉਹਨਾਂ ਨੇ ਕਾਰਗਿਲ ਆਪਰੇਸ਼ਨ ਦੇ ਵਿੱਚ ਭਾਰਤ ਨੂੰ ਗਾਈਡ ਕੀਤਾ ਤੇ ਫਾਈਨਲੀ ਜਿਸ ਤਰੀਕੇ ਨਾਲ ਉਹਨਾਂ ਨੇ ਸੜਕਾਂ ਬਣਾਈਆਂ, ਹੋਰ ਬੜੇ ਬਹੁਤ ਜ਼ਿਆਦਾ ਕੰਮ ਕੀਤੇ, ਬਹੁਤ ਮਜ਼ਬੂਤ ਇੱਕ ਉਹ ਸਾਡੇ ਲੀਡਰ ਸੀਗੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਯਾਦ ਕਰਨਾ, ਇਹ ਉਹਨਾਂ ਦਾ 100th birthday ਹੈ। ਸੋ ਇਹਦੇ ਨਾਲ ਇਹਦੀ ਹੋਰ ਵੀ ਬਹੁਤ ਜ਼ਿਆਦਾ ਵੈਲਿਊ ਹੈ ਨਾਰਮਲ ਬਰਥਡੇ ਕੋਲੋਂ। ਤੇ ਸਭ ਤੋਂ ਜ਼ਿਆਦਾ ਜਿਹੜੀ ਗੱਲ ਹੈਗੀ ਹੈ ਸਤਿੰਦਰ ਜੀ ਸਾਡੇ ਪੰਜਾਬ ਵਾਸਤੇ, ਉਹ ਹੈ ਕਿ ਇਹ ਸਾਡੇ ਵਾਸਤੇ ਇੱਕ ਬਹੁਤ ਦੁਖਦ ਇੱਕ ਹਫਤਾ ਹੁੰਦਾ ਹੈ ਜਿਹਨੂੰ ਕਿ ਅਸੀਂ ਸ਼ਹੀਦੀ ਦਿਵਸ ਕਹਿੰਦੇ ਹਾਂ। ਕਿਉਂ? ਕਿਉਂਕਿ 5 ਪੋਹ ਨੂੰ ਸਾਡੇ ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਡਿਸੀਜਨ ਲਈ ਸੀਗੀ, ਜੋ ਕਿ 20 ਨੂੰ ਅੱਜ ਦੇ ਦਿਨ ਪੈਂਦਾ ਹੈ, ਕਿ ਉਹ ਅਨੰਦਪੁਰ ਸਾਹਿਬ ਛੱਡਣਗੇ। 6 ਪੋਹ ਨੂੰ ਉਹਨਾਂ ਨੇ ਅਨੰਦਪੁਰ ਸਾਹਿਬ ਛੱਡਿਆ, ਫਿਰ ਪਰਿਵਾਰ ਵਿਛੋੜਾ ਹੋਇਆ ਤੇ ਚਮਕੌਰ ਦੀ ਲੜਾਈ ਦੇ ਵਿੱਚ ਤਿੰਨ ਉਹਨਾਂ ਦੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ ਵੀਰ ਗਤੀ ਪ੍ਰਾਪਤ ਕੀਤੀ, ਸ਼ਹਾਦਤ ਹੋਈ ਉਹਨਾਂ ਦੀ, ਤੇ ਨਾਲ ਤਿੰਨ ਪੰਜ ਪਿਆਰੇ ਵੀ ਉੱਥੇ ਆਪਣਾ ਜਾਨ ਉਹਨਾਂ ਨੇ ਰਾਈਟੀਅਸਨੈਸ ਤੇ ਜਸਟਿਸ ਵਾਸਤੇ ਗਵਾਈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਕਿ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਉਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਹੀ ਬੇਰਹਿਮੀ ਦੇ ਨਾਲ ਸਰਹੰਦ ਦੇ ਗਵਰਨਰ ਨੇ ਉਹਨਾਂ ਦਾ ਕਤਲ ਕੀਤਾ, ਜੋ ਕਿ ਸਾਡੇ ਅਸੀਂ ਸਿੱਖ ਕਦੀ ਭੁੱਲੇ ਨਹੀਂ ਤੇ ਜਿਹਦੇ ਕਾਰਨ ਹੀ ਇਹਨਾਂ ਦੀ ਮੁਗਲਾਂ ਦਾ ਬਾਅਦ ਦੇ ਵਿੱਚ ਸਰਵਨਾਸ਼ ਹੋਇਆ। ਤੇ ਇਹ ਸਾਰੀਆਂ ਚੀਜ਼ਾਂ ਸਾਨੂੰ ਯਾਦ ਕਰਨੀਆਂ ਬਹੁਤ ਜ਼ਰੂਰੀ ਨੇ। ਦਸੰਬਰ ਦਾ ਮਹੀਨਾ ਇੱਕ ਬਹੁਤ ਹੀ ਮਤਲਬ ਸਤਿੰਦਰ ਜੀ ਬਹੁਤ ਮਹੱਤਵ ਰੱਖਣ ਵਾਲਾ ਇੱਕ ਮਹੀਨਾ ਹੈਗਾ। ਸੋ ਆਪਾਂ ਇਹ ਸਾਰੀਆਂ ਚੀਜ਼ਾਂ ਯਾਦ ਰੱਖੀਏ ਤੇ ਜਿਹੜਾ ਸਾਡਾ ਅਗਲਾ ਹਫਤਾ ਹੈ ਇਹਦੇ ਵਿੱਚ ਅਸੀਂ ਕੁਛ ਹੱਦ ਤੱਕ ਕੁਛ ਚੰਗਾ ਵੀ ਮਨਾਈਏ, ਪਰ ਆਪਣੇ ਗੁਰੂਆਂ ਨੂੰ ਤੇ ਉਹਨਾਂ ਦੀ ਸ਼ਹਾਦਤ ਨੂੰ ਵੀ ਬੜੀ ਨਮਰਤਾ ਦੇ ਨਾਲ ਯਾਦ ਕਰੀਏ। ਮੇਰੀ ਆਦਤ ਹੈ ਸਤਿੰਦਰ ਜੀ, ਮੈਂ 26 ਤਰੀਕ ਨੂੰ ਹਮੇਸ਼ਾ ਜ਼ਮੀਨ ਤੇ ਸੌਂਦਾ, ਹੋਰ ਵੀ ਬੜੇ ਸੌਂਦੇ ਨੇ, ਤੇ ਸਾਨੂੰ ਆਪਣੇ ਆਪਣੇ ਤਰੀਕੇ ਦੇ ਨਾਲ ਪਾਠ ਕਰਕੇ, ਅਰਦਾਸ ਕਰਕੇ, ਥੱਲੇ ਸੋ ਕੇ ਆਪਣੇ ਆਪਣੇ ਗੁਰੂ ਤੇ ਉਹਨਾਂ ਦੇ ਪਰਿਵਾਰ ਨੂੰ ਯਾਦ ਕਰਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਪੂਰੇ ਦੇਸ਼ ਵਾਸਤੇ। ਹੁਣ ਆ ਜਾਂਦੇ ਹਾਂ ਆਪਾਂ ਵਿਜੇ ਦਿਵਸ।
ਹਾਂ, ਪੂਰਾ ਦੇਸ਼ ਹੀ।
ਬਿਲਕੁਲ ਸਹੀ ਕਿਹਾ ਤੁਸੀਂ, 16 ਦਸੰਬਰ ਨੂੰ। ਸਤਿੰਦਰ ਜੀ, ਸੈਕੰਡ ਵਰਲਡ ਵਾਰ ਦੇ ਬਾਅਦ ਇਹ ਪਹਿਲੀ ਵਾਰ ਸੀਗਾ ਕਿ ਕਿਸੇ ਵੀ ਕੰਟਰੀ ਨੇ ਏਡੀ ਵੱਡੀ ਕੋਈ ਵਿਕਟਰੀ ਕੀਤੀ ਹੋਏ। ਇਨਫੈਕਟ ਏਡੀ ਵੱਡੀ ਜਿੱਤ ਜਿਹੜੀ ਹੈ ਉਹ ਮਿਲਟਰੀ ਹਿਸਟਰੀ ਦੇ ਵਿੱਚ ਵੀ ਬਹੁਤ ਘੱਟ ਵਾਰ ਹੋਈ ਹੈ। ਅਸੀਂ ਨਾ ਸਿਰਫ ਇੰਡੀਅਨ ਆਰਮੀ ਨੇ ਆਪਣੇ ਸ਼ੌਹਰ ਦੇ ਨਾਲ, ਨਾ ਹੀ ਅਸੀਂ 93,000 ਉਹਨਾਂ ਦੇ ਪਾਕਿਸਤਾਨ ਦੇ ਪ੍ਰਿਜ਼ਨਰਸ ਆਫ ਵਾਰ ਲਏ ਤੇ ਇੱਕ ਨਵਾਂ ਦੇਸ਼ ਦਾ ਵੀ ਨਿਰਮਾਣ ਕੀਤਾ, ਜਿਹਨੂੰ ਕਿ ਅੱਜ ਅਸੀਂ ਬੰਗਲਾਦੇਸ਼ ਕਹਿੰਦੇ ਆ, ਜੋ ਕਿ ਉਦੋਂ ਪਹਿਲੇ ਈਸਟ ਪਾਕਿਸਤਾਨ ਸੀਗਾ ਤੇ ਜਿਹਦੇ ਉੱਤੇ ਵੈਸਟ ਪਾਕਿਸਤਾਨ ਵਾਲੇ ਬਹੁਤ ਜ਼ਿਆਦਾ ਜ਼ੁਲਮ ਢਾ ਰਹੇ ਸੀਗੇ।
ਪੂਰੀ ਇੰਡੀਅਨ ਆਰਮੀ ਨੇ ਬਹੁਤ ਜ਼ਬਰਦਸਤ ਉੱਥੇ ਲੜਾਈ ਕਰਕੇ ਸਭ ਕੁਝ ਕੀਤਾ। ਵੈਸਟਰਨ ਸੈਕਟਰ ਦੇ ਵਿੱਚ ਵੀ ਬਹੁਤ ਵੱਡੀਆਂ ਲੜਾਈਆਂ ਹੋਈਆਂ, ਸ਼ੱਕਰਗੜ੍ਹ, ਖੇਮਕਰਨ, ਹਰ ਜਗ੍ਹਾ ਦੇ ਵਿੱਚ ਬਹੁਤ ਵੱਡੀਆਂ ਲੜਾਈਆਂ ਹੋਈਆਂ ਤੇ ਉਹਦੇ ਵਿੱਚ ਸਾਨੂੰ ਸਾਡੇ ਸਾਰਿਆਂ ਨੇ ਬਹੁਤ ਕੰਮ ਕੀਤਾ। ਜੋ ਜ਼ਿਆਦਾ ਯਾਦ ਕਰਨ ਵਾਲੇ ਹੈਗੇ ਨੇ ਉਹ ਸਾਡੇ ਪਰਮਵੀਰ ਚੱਕਰ, ਬੜੇ ਯੰਗ ਬੰਦੇ, ਬਹੁਤ ਯੰਗ ਸਤਿੰਦਰ ਜੀ, ਅਰੁਣ ਖੇਤਰਪਾਲ ਸੈਕੰਡ ਲੈਫਟੀਨੈਂਟ, ਹਜੇ ਥੋੜੇ ਦਿਨ ਹੀ ਹੋਏ ਸੀ ਉਹਨੂੰ ਫੌਜ 'ਚ ਗਏ ਹੋਏ, ਫਲਾਈਂਗ ਅਫਸਰ ਨਿਰਮਲਜੀਤ ਸਿੰਘ ਸੇਖੋਂ, ਲਾਂਸ ਨਾਇਕ ਅਲਬਰਟ ਐਕਾ, ਕਰਨਲ ਹੁਸ਼ਿਆਰ ਸਿੰਘ ਦਹੀਆ, ਜੋ ਕਿ ਬਾਅਦ ਦੇ ਵਿੱਚ, ਉਦੋਂ ਯੰਗ ਸੀਗੇ, ਬਾਅਦ ਦੇ ਵਿੱਚ ਕਰਨਲ ਰਿਟਾਇਰ ਹੋਏ। ਸੋ ਅਸੀਂ ਉਹਨਾਂ ਨੂੰ ਤੇ ਬਾਕੀ ਸਾਰੇ ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਵੀਰਗਤੀ ਪ੍ਰਾਪਤ ਕੀਤੀ, ਸਾਰਿਆਂ ਨੂੰ ਯਾਦ ਕਰਨੇ ਆ ਤੇ ਸਾਨੂੰ ਸਾਰਿਆਂ ਨੂੰ ਆਪਣੀ ਇੰਡੀਅਨ ਆਰਮੀ ਦੇ ਉੱਤੇ ਤੇ ਉਹਨਾਂ ਦੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਸਿਕਿਉਰਿਟੀ ਦਿੱਤੀ ਹੈ, ਬਾਕੀ ਸਿਕਿਉਰਿਟੀ ਫੋਰਸਿਸ ਦੇ ਉੱਤੇ ਵੀ ਸਾਨੂੰ ਬਹੁਤ ਮਾਣ ਹੈ, ਬਹੁਤ ਗਰਵ ਹੈ। ਅਸੀਂ ਉਹਨਾਂ ਨੂੰ ਸਲੂਟ ਕਰਨੇ ਆ।
ਜਿਹੜਾ ਤੁਸੀਂ ਹੁਣ ਬੰਗਲਾਦੇਸ਼ ਦੀ ਗੱਲ ਵੀ ਕੀਤੀ, ਉਹਦੇ ਗੱਲ ਨੂੰ ਅਸੀਂ ਕੰਟੀਨਿਊ ਕਰਦੇ ਹਾਂ। ਬੰਗਲਾਦੇਸ਼ ਦੇ ਵਿੱਚ ਅੱਜ ਦੇ ਡੇਟ ਦੇ ਵਿੱਚ ਹਾਲਾਤ ਬਹੁਤ ਭਿਅੰਕਰ ਹੋਏ ਹੋਏ ਹੈ। ਕੱਲ੍ਹ ਵੀ ਜਿਹੜੀ ਘਟਨਾ ਵੀ ਆਈ ਹੈ, ਇੱਕ ਹਿੰਦੂ ਨੂੰ ਵੀ ਉੱਥੇ ਮਾਰ ਕੇ ਔਰ ਉਹਨੂੰ ਲਟਕਾ ਦਿੱਤਾ ਗਿਆ। ਔਰ ਇਸ ਤਰ੍ਹਾਂ ਪਿਛਲੇ ਇੱਕ ਡੇਢ ਮਹੀਨੇ ਤੋਂ ਲਗਾਤਾਰ ਚੱਲ ਰਿਹਾ। ਫਰਵਰੀ ਦੇ ਵਿੱਚ ਚੁਣਾਵ ਆਉਣ ਵਾਲੇ ਔਰ ਬਹੁਤ ਜ਼ਿਆਦਾ ਉੱਥੇ ਮਾਰਕਾਟ ਚੱਲ ਰਹੀ ਹੈ। ਸਰ, ਇਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ, ਕਿਉਂ ਚੱਲ ਰਹੀ ਹੈ ਔਰ ਇਹਨਾਂ ਨੇ ਹਾਈ ਕਮਿਸ਼ਨਰ ਵੀ ਘੇਰਿਆ, ਇੰਡੀਅਨ ਹਾਈ ਕਮਿਸ਼ਨਰ ਵੀ ਘੇਰਿਆ, ਸਾਰਾ ਇੱਕ ਵਾਰ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਇਹ ਬੜਾ ਅਫਸੋਸ ਹੈ ਸਤਿੰਦਰ ਜੀ ਕਿ ਕੁਝ ਐਸੀਆਂ ਗੱਲਾਂ ਉੱਥੇ ਹੋ ਰਹੀਆਂ ਨੇ, ਕਿਉਂਕਿ ਬੰਗਲਾਦੇਸ਼ ਪਹਿਲੇ ਤੇ ਜਦੋਂ ਆਜ਼ਾਦੀ ਮਿਲੀ ਹੈ ਉਹਦੇ ਬਾਅਦ ਬਹੁਤ ਹੀ ਗਰੀਬ ਦੇਸ਼ ਸੀਗਾ, ਪਰ ਅੱਜ ਤੋਂ ਕੋਈ 10-15 ਸਾਲ ਪਹਿਲੇ, 10-12 ਸਾਲ ਪਹਿਲੇ ਮੈਨੂੰ ਯਾਦ ਆਉਂਦਾ ਹੈ ਕਿ ਬੰਗਲਾਦੇਸ਼ ਦੀਆਂ ਔਰਤਾਂ ਨੇ ਬਹੁਤ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਇਹ ਟੇਲਰਿੰਗ ਦੇ ਵਿੱਚ, ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹਨਾਂ ਦਾ ਕੱਪੜਿਆਂ ਦਾ ਐਕਸਪੋਰਟ ਜਿਹੜਾ ਹੈਗਾ ਉਹ ਕਾਫੀ ਸ਼ੁਰੂ ਹੋ ਗਿਆ ਸੀਗਾ ਤੇ ਬੰਗਲਾਦੇਸ਼ ਤਰੱਕੀ ਦੇ ਵੱਲ ਚੱਲ ਰਿਹਾ ਸੀਗਾ। ਬੰਗਲਾਦੇਸ਼ ਦੇ ਵਿੱਚ ਸਾਰਾ ਕੁਝ ਸਟੇਬਲ ਸੀਗਾ। ਹੁਣ ਕੁਝ ਐਸਾ ਉੱਥੇ ਸ਼ਿਫਟ ਆ ਗਿਆ ਹੈ ਤੇ ਇਹ ਕਹਿਣਾ ਨਹੀਂ ਚਾਹੀਦਾ, ਪਰ ਮੁਸਲਮਾਨ ਸਟੇਟਸ ਦੇ ਵਿੱਚ ਜਦੋਂ ਕੋਈ ਜਨਰੇਸ਼ਨਲ ਸ਼ਿਫਟ ਆਉਂਦਾ ਹੈ ਨਾ, ਤੇ ਉਹ ਕੋਈ ਚੰਗੇ ਵਾਸਤੇ ਨਹੀਂ ਆਉਂਦਾ। ਉਹਦੇ ਵਿੱਚ ਹਮੇਸ਼ਾ ਰੈਵੋਲੂਸ਼ਨ ਤੇ ਹੁੰਦੀ ਹੁੰਦੀ ਹੈ ਤੇ ਉਹਦੇ ਨਾਲ ਨਾਲ ਉਹਦੀ ਕੱਟੜਪੰਥੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੇ ਇਹੋ ਚੀਜ਼ ਜਿਹੜੀ ਹੈ ਇਹ ਅਸੀਂ ਹੁਣ ਬੰਗਲਾਦੇਸ਼ 'ਚ ਦੇਖ ਰਹੇ ਹਾਂ। ਉਹਨਾਂ ਨੇ ਜਿਹੜੀ ਸੈੱਟ ਗਵਰਨਮੈਂਟ ਸੀਗੀ ਉਸ ਗਵਰਨਮੈਂਟ ਨੂੰ ਤੇ ਉਹਨਾਂ ਨੇ ਡਗਾਤਾ। ਹੁਣ ਉਹ ਚੱਲੇ ਲੱਗੇ ਹੋਏ ਨੇ, ਇੱਕ ਜਨਰੇਸ਼ਨ ਡਿਸਕੰਟੀਨਿਊਟੀ ਹੈਗੀ ਉੱਥੇ ਤੇ ਪੋਲੀਟੀਕਲ ਆਰਡਰ ਜਿਹੜਾ ਉੱਥੋਂ ਦਾ ਉਹ ਜਿਹੜਾ ਐਸਟੈਬਲਿਸ਼ ਸੀਗਾ ਉਹਨੂੰ ਛੱਡ ਕੇ ਇੱਕ ਯੂਥ ਲੈਡ ਪੋਲੀਟੀਕਲ ਆਰਡਰ ਆ ਗਿਆ, ਉਹ ਵੀ ਉਹਨਾਂ ਨੂੰ ਪਸੰਦ ਨਹੀਂ। ਪਿੱਛੇ ਜਿਹੇ ਉਹਨਾਂ ਨੇ ਆਪਣੇ ਹੀ ਇੱਕ ਲੀਡਰ ਨੂੰ ਮਾਰ ਦਿੱਤਾ ਸੀਗਾ।
ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਇਸਲਾਮਿਸਟ ਫੋਰਸਸ ਦੀ ਰੀ-ਐਂਟਰੀ ਹੋ ਗਈ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੀ ਉੱਥੇ ਹੁਣ ਬਹੁਤ ਜ਼ਿਆਦਾ ਇੰਟਰਵੈਂਸ਼ਨ ਹੈ। ਜਦੋਂ ਵੀ ਇੱਦਾਂ ਦੀ ਇਨਸਟੇਬਿਲਿਟੀ ਹੁੰਦੀ ਹੈ ਤੇ ਆਊਟਸਾਈਡ ਫੋਰਸਸ ਇੰਟਰਵੀਨ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਚਾਈਨਾ ਦੀ ਵੀ ਇੰਟਰਵੈਂਸ਼ਨ ਹੈ, ਪਰ ਜ਼ਿਆਦਾ ਪਾਕਿਸਤਾਨ ਦੀ ਹੈ। ਪਾਕਿਸਤਾਨ ਚਾਹੁੰਦਾ ਹੈ ਕਿ ਉਹ ਜਿਹੜੇ ਤਰੀਕੇ ਨਾਲ ਇੰਡੀਆ ਦੇ ਉੱਤੇ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ ਆਪਣੀ ਵੈਸਟਰਨ ਬਾਰਡਰ ਦੇ ਉੱਤੇ, ਉਹ ਈਸਟਰਨ ਬਾਰਡਰ ਤੇ ਵੀ ਸ਼ੁਰੂ ਹੋ ਜਾਏ। ਸੋ ਐਸੀਆਂ ਗੱਲਾਂ ਦੇ ਕਾਰਨ ਉੱਥੇ ਜਿਹੜਾ ਹੈ ਉਹ ਹਿੰਦੂ ਜਿਹੜੇ ਉੱਥੇ ਰਹਿ ਰਹੇ ਨੇ, ਜਿਹੜੇ ਬੜੇ ਠੀਕ ਠਾਕ ਹੀ ਰਹਿੰਦੇ ਸੀਗੇ, ਬਹੁਤ ਚੰਗਾ ਤੇ ਕਦੀ ਵੀ ਨਹੀਂ ਰਹੇ, ਉਹ ਕਾਫੀ ਸਾਰੇ ਤੇ ਇੰਡੀਆ 'ਚ ਵਾਪਸ ਆ ਗਏ ਤੇ ਉਹ ਜਿਹੜੇ ਨੇ ਉਹ ਉਹਨਾਂ ਦੇ ਉੱਤੇ ਪ੍ਰੋਬਲਮ ਪੈ ਰਹੀ ਹੈ। ਤੇ ਇਹ ਬਹੁਤ ਸਾਫ਼ ਨਜ਼ਰ ਆ ਰਿਹਾ ਹੈ ਸਤਿੰਦਰ ਜੀ ਕਿ ਉੱਥੋਂ ਦੀ ਜਿਹੜੀ ਸਟ੍ਰੈਟੇਜਿਕ ਅਲਾਈਨਮੈਂਟ ਹੈਗੀ ਹੈ, ਉਹ ਇੰਡੀਆ ਕੋਲੋਂ ਦੂਰ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਵਾਸਤੇ ਸਾਨੂੰ ਬਹੁਤ ਧਿਆਨ ਦੇ ਨਾਲ ਚੱਲਣਾ ਹੈ ਕਿ ਅਸੀਂ ਉਹਨਾਂ ਦੀ ਸੋਵਰੇਨਿਟੀ ਨੂੰ ਤੇ ਰਿਸਪੈਕਟ ਕਰਨੇ ਆ, ਪਰ ਉਹਦੇ ਨਾਲ ਸਾਨੂੰ ਆਪਣੇ ਵੀ ਇੰਟਰਸਟ ਜਿਹੜੇ ਨੇ ਤੇ ਉੱਥੋਂ ਦੇ ਹਿਊਮੈਨਿਟੇਰੀਅਨ ਇੰਟਰਸਟ ਦਾ ਵੀ ਖਿਆਲ ਕਰਨਾ ਪਏਗਾ। ਸੋ ਸਾਡੀ ਜਿਹੜੀ ਗਵਰਨਮੈਂਟ ਹੈ, ਉਹਨੂੰ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣਾ ਪਏਗਾ ਤੇ ਦੋਵੇਂ ਪਾਸਿਆਂ ਨੂੰ ਬੈਲੈਂਸ ਕਰਨ ਦੀ ਬਹੁਤ ਜ਼ਰੂਰਤ ਹੈਗੀ ਹੈ। ਤੇ ਇਹ ਐਸਾ ਵੀ ਟਾਈਮ ਹੈਗਾ ਜਦੋਂ ਕਿ ਅਸੀਂ ਇੱਥੇ ਜਿਹੜੀ ਘੁਸਪੈਠੀਏ ਬੰਗਲਾਦੇਸ਼ੀ ਆਏ ਨੇ, ਉਹਨਾਂ ਨੂੰ ਵਾਪਸ ਭੇਜੀਏ। ਤੇ ਸਾਡੇ ਵਾਸਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਹੁਣ ਸਾਡੇ ਈਸਟਰਨ ਬਾਰਡਰ ਤੋਂ ਟੈਰਰਿਜ਼ਮ ਜਿਹੜੀ ਹੈ ਇੰਡੀਆ ਦੇ ਵਿੱਚ, ਉਹ ਜ਼ਿਆਦਾ ਨਹੀਂ ਸ਼ੁਰੂ ਹੋਣੀ ਚਾਹੀਦੀ। ਸੋ ਇਹ ਇੱਕ ਬਹੁਤ ਹੀ ਚਿੰਤਾਜਨਕ ਤੇ ਬਹੁਤ ਚੈਲੰਜਿੰਗ ਸਿਚੁਏਸ਼ਨ ਹੈ, ਪਰ ਮੈਨੂੰ ਪੱਕਾ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਉਹ ਇਹਨੂੰ ਸਹੀ ਤਰੀਕੇ ਦੇ ਨਾਲ ਇਹਦੇ ਨਾਲ ਇਹਨੂੰ ਡੀਲ ਕਰੇਗੀ।
ਜਦੋਂ ਇਹਦੀ ਗੱਲ ਕਰਦੇ ਹਾਂ, ਉੱਥੇ ਤੁਸੀਂ ਰੈਫਰੈਂਸ ਦਿੱਤਾ ਵੀ ਇਹ ਸਾਰਾ ਕੰਮ ਹੋ ਰਿਹਾ ਹੈ, ਮਾਰਿਆ ਜਾ ਰਿਹਾ, ਖਾਸ ਕਰ ਹਿੰਦੂ ਹਮੇਸ਼ਾ ਸਫਰ ਰਹੇ ਹੈ। ਪਰੰਤੂ ਜਦੋਂ ਆਸਟ੍ਰੇਲੀਆ ਦੇ ਵਿੱਚ ਆਪਾਂ ਆਉਂਦੇ ਹਾਂ ਤੇ ਜਿਹੜੀ ਸ਼ੂਟਿੰਗ ਹੋਈ ਹੈ, ਉੱਥੇ ਨਵੀਦ ਅਕਰਮ ਤੇ ਸਾਜਿਦ ਅਕਰਮ ਦੋਨੋਂ ਬਾਪ ਬੇਟੇ ਹੈ। ਉਹ ਜੂਸ ਨੂੰ ਬੈਠੇ ਆਪਣੇ ਫੰਕਸ਼ਨ ਕਰ ਰਹੇ ਹੁੰਦੇ, ਆਪਣੇ ਇੱਕ ਸੈਲੀਬ੍ਰੇਟ ਕਰ ਰਹੇ, ਉਹਦੇ ਵਿੱਚ ਆ ਕੇ ਗੋਲੀਆਂ ਚਲਾਉਂਦੇ ਔਰ ਲਗਭਗ 20 ਤੋਂ ਉੱਪਰ ਉਸ ਦਿਨ ਹੱਤਿਆਵਾਂ ਹੁੰਦੀਆਂ, ਮਾਰ ਦਿੰਦੇ ਆ। ਉਹਦੇ ਬਾਰੇ ਸਰ ਥੋੜਾ ਚਾਨਣਾ ਪਾਓ ਪੂਰਾ ਇਹ।
ਉਹ ਦੇਖੋ ਸਤਿੰਦਰ ਜੀ, ਉਹ ਸੋਚਣ ਵਾਲੀ ਗੱਲ ਇਹ ਹੈ, ਜਿਹੜੀ ਡੀਪਲੀ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਐਸਾ ਫੈਮਿਲੀ, ਇੱਕ ਐਸੇ ਬੰਦੇ ਜਿਨ੍ਹਾਂ ਨੂੰ ਜ਼ਿੰਦਗੀ 'ਚ ਸਭ ਕੁਝ ਮਿਲ ਗਿਆ, ਉਹਨਾਂ ਨੇ ਮਿਹਨਤ ਕੀਤੀ, ਉੱਥੇ ਗਏ, ਆਪਣਾ ਉੱਥੇ ਸੈਟਲ ਹੋ ਗਏ, ਫੇਰ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਇੰਡੋਕਟਰੀਨੇਟ ਕੀਤਾ ਗਿਆ। ਇੰਡੋਕਟਰੀਨੇਟ ਇਸ ਹੱਦ ਤੱਕ ਕੀਤਾ ਗਿਆ ਕਿ ਉਹਨਾਂ ਨੇ ਬੰਦੂਕਾਂ ਫੜ ਲਈਆਂ ਤੇ ਬੰਦੂਕਾਂ ਫੜ ਕੇ ਤੇ ਉਹਨਾਂ ਨੇ ਅਟੈਕ ਕਰ ਦਿੱਤਾ, ਕੀ ਕਹਿੰਦੇ ਨੇ, ਜਿਊਜ਼ ਦੇ ਉੱਤੇ। ਤੁਸੀਂ ਇਹ ਅੰਦਾਜ਼ਾ ਲਗਾਓ ਕਿ ਉਹਨਾਂ ਦੇ ਉੱਤੇ ਕਿੰਨਾ ਜ਼ਿਆਦਾ ਪ੍ਰੈਸ਼ਰ ਸੀਗਾ ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੰਡੋਕਟਰੀਨੇਟ ਕੀਤਾ ਗਿਆ। ਤੇ ਆਸਟ੍ਰੇਲੀਆ ਜੈਸੀ ਕੰਟਰੀਜ਼ ਨੂੰ ਵੀ ਸੋਚਣਾ ਪਏਗਾ। ਹੁਣ ਮੈਂ ਇਹ ਪੜ੍ਹਿਆ ਸੀਗਾ ਕਿਤੇ ਉਹਨਾਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ ਕਿ ਅਸੀਂ ਆਪਣੇ ਗਨ ਲਾਜ਼ ਨੂੰ ਜ਼ਿਆਦਾ ਜ਼ਿਆਦਾ ਮਜ਼ਬੂਤ ਕਰਾਂਗੇ। ਤੇ ਸਾਰਾ ਟਾਈਮ ਦੂਸਰੇ ਦੇਸ਼ਾਂ ਦੇ ਵੱਲ ਉਂਗਲੀਆਂ ਉਠਾਉਂਦੇ ਰਹਿਣਾ ਤੇ ਦੂਸਰੇ ਦੇਸ਼ਾਂ ਦੇ ਵਿੱਚ ਜਦੋਂ ਸਾਡੇ ਇੰਡੀਆ ਜੈਸਾ ਦੇਸ਼ ਕਹਿੰਦਾ ਕਿ ਸਾਡੇ ਇੱਥੇ ਇਹ ਫੋਰਨ ਬੇਸਡ ਟੈਰਰਿਜ਼ਮ ਦੀ ਪ੍ਰੋਬਲਮ ਹੈਗੀ ਹੈ ਤੇ ਸਾਡੀ ਮਦਦ ਨਾ ਕਰਨੀ, ਵੈਸੇ ਤੇ ਆਸਟ੍ਰੇਲੀਆ ਕਰਦਾ ਹੈ ਪਰ ਮੈਂ ਜਨਰਲੀ ਕਹਿ ਰਿਹਾ, ਤੇ ਇਹ ਠੀਕ ਨਹੀਂ ਹੈ। ਇਹ ਟੈਰਰਿਜ਼ਮ ਇੱਕ ਇੰਟਰਨੈਸ਼ਨਲ ਪ੍ਰੋਬਲਮ ਹੈਗੀ ਹੈ। ਕੁਝ ਫੋਰਸਿਸ ਨੇ ਜਿਹੜੀਆਂ ਕਿ ਇੰਡੋਕਟਰੀਨੇਸ਼ਨ ਵਾਸਤੇ ਬਹੁਤ ਹੀ ਸਕਸ਼ਮ ਨੇ, ਉਹ ਇੰਡੋਕਟਰੀਨੇਸ਼ਨ ਕਰ ਲੈਂਦੀਆਂ ਨੇ ਤੇ ਉਹਨਾਂ ਦੇ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ। ਸਾਨੂੰ ਬਹੁਤ ਬੁਰਾ ਲੱਗਿਆ ਜਿਨ੍ਹਾਂ ਦੀ ਡੈਥ ਹੋਈ ਹੈ, ਜਿਨ੍ਹਾਂ ਜੂਸ ਦੀ, ਅਸੀਂ ਉਹਨਾਂ ਨੂੰ ਕੰਡੋਲੈਂਸਸ ਦਿੰਦੇ ਹਾਂ, ਪਰ ਇਹਦੇ ਵਾਸਤੇ ਇੱਕ ਵਰਲਡ ਆਰਡਰ, ਇੱਕ ਹੋਲ ਆਫ the world, ਇੱਕ ਗਲੋਬਲ ਲੈਵਲ ਦੇ ਉੱਤੇ ਕੁਝ ਸੋਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੱਕ ਅਸੀਂ ਸੋਚਾਂਗੇ ਨਹੀਂ ਉਦੋਂ ਤੱਕ ਇਹ ਸਭ ਕੰਮ ਜਿਹੜਾ ਇਹ ਰੁਕੇਗਾ ਨਹੀਂ।
ਹੁਣ ਅਸੀਂ ਆਪਾਂ ਪੰਜਾਬ ਵੱਲ ਆਉਂਦੇ ਹਾਂ। ਉਹ ਪੰਜਾਬ ਦੇ ਵਿੱਚ ਪਰਸੋਂ ਚੀਫ ਮਿਨਿਸਟਰ ਭਗਵੰਤ ਮਾਨ ਨੇ ਕਿਹਾ ਵੀ ਜਿਹੜਾ MNREGA ਨੂੰ ਸਕੀਮ ਨੂੰ ਖਤਮ ਕਰਕੇ ਜੀ ਰਾਮ ਜੀ ਸਕੀਮ ਸ਼ੁਰੂ ਕੀਤੀ ਹੈ, ਉਸ ਨੂੰ ਅਸੀਂ ਆਪਣੇ ਵਿਧਾਨ ਸਭਾ ਦੇ ਵਿੱਚ ਉਸ ਦੇ ਬਾਰੇ ਅਸੀਂ ਸੋਚਾਂਗੇ ਔਰ ਉਹਦੇ ਵਿੱਚ ਕੀ ਨਿਰਣੇ ਕਰਨਾ ਉਹ ਕਰਾਂਗੇ। ਤੇ ਜੀ ਰਾਮ ਜੀ ਦਾ ਉਹਨਾਂ ਨੇ ਹੈ ਇੱਕ ਤਾਂ ਬੇਸਿਕਲੀ ਅਪੋਜ਼ ਵੀ ਕੀਤਾ। ਔਰ ਇਸ ਬੇਸਿਕਲੀ ਯੋਜਨਾ ਹੈ ਕੀ ਔਰ ਇਹਨੂੰ ਕੀ ਇਹਦਾ ਫਾਇਦਾ ਹੋਣ ਵਾਲਾ ਤੇ ਕੀ ਨੁਕਸਾਨ ਹੋਣ ਵਾਲਾ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸਾਡਾ ਅਫਸੋਸ ਇਸ ਗੱਲ ਦਾ ਹੁੰਦਾ ਹੈ ਸਤਿੰਦਰ ਜੀ ਕਿ ਜੋ ਵੀ ਸੈਂਟਰ ਕਰੇਗਾ, ਚੰਗਾ ਕਰੇ, ਮਾੜਾ ਕਰੇ, ਥੋੜ੍ਹਾ ਚੰਗਾ ਕਰੇ, ਕੋਈ ਨਵੀਂ ਚੀਜ਼ ਕਰਨ ਦੀ ਕੋਸ਼ਿਸ਼ ਕਰੇ, ਉਹਦਾ ਵਿਰੋਧ ਜਿਹੜਾ ਹੈ ਸਾਡੀ ਜਿਹੜੀ ਸਟੇਟ ਗਵਰਨਮੈਂਟ ਹੈ ਇਹਨੇ ਜ਼ਰੂਰ ਕਰਨਾ ਹੁੰਦਾ। ਉਸ ਵਿਰੋਧ ਦਾ ਇਹ ਅਸਰ ਹੁੰਦਾ ਹੈ ਕਿ ਅਸੀਂ ਜਿਹੜਾ ਉਸ ਚੀਜ਼ ਦੇ, ਹਰ ਚੀਜ਼ ਦੇ ਵਿੱਚ ਸਤਿੰਦਰ ਜੀ ਕੋਈ ਕੁਝ ਅੱਛਾ ਹੁੰਦਾ ਹੈ, ਕੁਝ ਮਾੜਾ ਹੁੰਦਾ ਹੈ। ਜਦੋਂ ਤੁਸੀਂ ਇੱਕ ਚੀਜ਼ ਨੂੰ ਅਪਲਾਈ ਕਰਦੇ ਹੋ, ਉਹਦੇ ਬਾਅਦ ਸਾਲ ਡੇਢ ਸਾਲ ਦੇ ਬਾਅਦ ਉਹਦੀ ਮਿਡ ਕੋਰਸ ਕਰੈਕਸ਼ਨ ਕਰਦੇ ਹੋ, ਉਹਨੂੰ ਥੋੜ੍ਹਾ ਜਿਹਾ ਠੀਕ ਕਰਦੇ ਹੋ ਤੇ ਫਿਰ ਉਹਨੂੰ ਇਸ ਤਰੀਕੇ ਨਾਲ ਉਹ ਚੀਜ਼ ਜਿਹੜੀ ਹੈ ਉਹ ਸੈੱਟ ਹੁੰਦੀ ਹੈ। ਤੇ ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ ਹੈ ਕਿ ਹਰ ਚੀਜ਼ ਦੇ ਵਿੱਚ ਅਸੀਂ ਸਾਡੀ ਗਵਰਨਮੈਂਟ ਨੇ ਵਿਰੋਧ ਕਰਨਾ ਹੈ, ਜਿਹਦੇ ਕਾਰਨ ਕਿ ਕਿਸੇ ਵੀ ਸਕੀਮ ਦਾ ਇੱਥੇ ਫਾਇਦਾ ਉਠਾਉਣ ਦੇ ਵਾਸਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ। ਉਹ ਇੱਕ ਬੜੀ ਬਹੁਤ ਵੱਡੀ ਵਜ੍ਹਾ ਹੈ ਕਿ ਪੂਰੇ ਦੇਸ਼ ਜਿਸ ਤਰੀਕੇ ਨਾਲ ਤਰੱਕੀ ਕਰ ਰਿਹਾ ਹੈ, ਅਸੀਂ ਉਸ ਪਾਸੇ ਚੱਲ ਨਹੀਂ ਰਹੇ ਹਾਂ। ਹੁਣ ਜਿਹੜੀ ਇਸ VBG RAM scheme ਹੈਗੀ ਹੈ, ਦੇਖੋ ਸਤਿੰਦਰ ਜੀ, ਮਨਰੇਗਾ ਦੇ ਵਿੱਚ ਵੀ ਕੋਈ ਕਮੀ ਨਹੀਂ ਸੀਗੀ। ਅਗਰ ਕਮੀ ਹੁੰਦੀ ਤੇ 10 ਸਾਲ ਤੱਕ ਇਹ ਸਰਕਾਰ ਜਿਹੜੀ ਹੈ ਮਨਰੇਗਾ ਨੂੰ ਨਾ ਚਲਾਉਂਦੀ, ਉਹ ਵੀ ਚੰਗੀ ਸੀਗੀ। ਤੇ VBG RAM ਜਿਹੜੀ ਹੈ ਉਹ ਮਨਰੇਗਾ ਕੋਲੋਂ ਕੋਈ ਖਾਸ ਜ਼ਿਆਦਾ ਬਦਲੀ ਹੋਈ ਸਕੀਮ ਨਹੀਂ ਹੈ। ਇਹਨੂੰ ਲਿਆਉਣ ਦਾ ਪਹਿਲੀ ਗੱਲ ਸੋਚ ਕੀ ਹੈ? ਇਹਨੂੰ ਲਿਆਉਣ ਦੀ ਸੋਚ ਸਿਰਫ ਏਡੀ ਹੈ ਕਿ ਜਿਹੜਾ ਸਾਡੇ ਪਿੰਡਾਂ ਦਾ ਜਿਹੜਾ ਹਾਲਾਤ ਹੈ ਉਹ ਉਸ ਟਾਈਮ 'ਚ ਜਦੋਂ ਮਨਰੇਗਾ ਸੀਗਾ ਉਦੋਂ ਲੈ ਕੇ ਹੁਣ ਤੱਕ ਉਹ ਹਾਲਾਤ ਦੇ ਵਿੱਚ ਕਾਫੀ ਬਦਲਾਅ ਆ ਗਿਆ ਹੋਇਆ। ਦੂਸਰਾ, ਟੈਕਨੋਲੋਜੀ ਕਾਫੀ ਆ ਗਈ ਹੋਈ ਹੈ ਤੇ ਤੀਸਰਾ, ਰਿਕੁਆਇਰਮੈਂਟ ਜਿਹੜੀ ਹੈ ਉਹ ਵੱਧ ਗਈ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਖਿਆਲ ਰੱਖਦੇ ਹੋਏ ਇਹ ਸਕੀਮ ਨੂੰ ਚੇਂਜ ਕੀਤਾ ਤੇ ਜਿਹੜੀ ਨਵੀਂ ਸਕੀਮ ਹੈ ਉਹਦੇ ਹਿਸਾਬ ਦੇ ਨਾਲ ਇਹਨੂੰ ਇਹ ਨਾਂ ਦਿੱਤਾ।
ਸਭ ਤੋਂ ਵੱਡਾ ਕੰਮ ਜਿਹੜਾ ਇਹ ਨਵੀਂ ਸਕੀਮ ਹੈ ਇਹਦਾ ਇਹ ਹੋਏਗਾ ਕਿ ਇਹ ਜਿਹੜਾ ਭਾਰਤ ਦੀ ਇੱਕ ਮਿਸ਼ਨ ਹੈ ਵਿਕਸਿਤ ਭਾਰਤ ਦੀ, ਉਸ ਮਿਸ਼ਨ ਦੇ ਵੱਲ ਸਾਨੂੰ ਲੈ ਕੇ ਚੱਲੇਗੀ ਇਹ ਸਕੀਮ। ਇਸੇ ਵਾਸਤੇ ਇਹਦਾ ਨਾਂ ਜਿਹੜਾ VBG RAM ਹੈ ਉਹ ਹੈਗਾ Viksit Bharat Guarantee for Rozgar and Ajeevika Mission. So ਇਸ ਤਰੀਕੇ ਨਾਲ ਹੈ। ਹੁਣ ਇਹਦੇ ਵਿੱਚ ਜਿੱਥੇ ਪਹਿਲੇ 100 ਦਿਨ ਹੁੰਦਾ ਸੀ, ਮੇਰੇ ਖਿਆਲ ਹੁਣ 125 ਦਿਨ ਕੰਮ ਦਿੰਦੇ ਨੇ ਤੇ environment, water bodies, infrastructure integration, ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਪੰਜਾਬ ਨੂੰ ਬਹੁਤ ਜ਼ਿਆਦਾ ਚਾਹੀਦੀਆਂ ਨੇ। ਸਾਡੀਆਂ ਵਾਟਰ ਬਾਡੀਜ਼ ਖਰਾਬ ਹੋ ਗਈਆਂ ਨੇ, ਸਾਡੀ ਐਨਵਾਇਰਮੈਂਟ ਖਰਾਬ ਹੋ ਗਈ ਹੈ। ਇਹਦਾ ਮਤਲਬ ਕਿ ਅਗਰ ਅਸੀਂ ਇਹਨੂੰ ਅਪਲਾਈ ਕਰਾਂਗੇ ਤੇ ਸਾਨੂੰ ਬਹੁਤ ਫਾਇਦਾ ਹੋ ਜਾਏਗਾ। ਟੈਕਨੋਲੋਜੀਕਲ ਕਨੈਕਟੀਵਿਟੀ ਬਹੁਤ ਹੋ ਗਈ ਹੈ। ਜੋ ਵੀ ਉੱਥੇ ਆਏਗਾ ਉਹਦੀ ਹੁਣ ਉਹ ਕੀ ਕਹਿੰਦੇ ਨੇ, ਇੰਪ੍ਰਿੰਟ ਲੈਣਗੇ, ਉਹ ਹੱਥ ਦਾ ਜੋ ਵੀ ਹੁੰਦਾ ਹੈ ਉਹਨੂੰ ਕਰਨਗੇ। ਤੇ ਗ੍ਰਾਮ ਪੰਚਾਇਤ ਜਿਹੜੀਆਂ ਨੇ ਉਹਨਾਂ ਨੂੰ ਕੈਟੇਗਰਾਈਜ਼ ਕਰ ਦਿੱਤਾ ਹੈ ਤਾਂ ਕਿ ਜਿਹੜੀਆਂ ਅੰਡਰ ਡਿਵੈਲਪ ਨੇ ਉਹਨਾਂ ਨੂੰ ਜ਼ਿਆਦਾ ਡਿਵੈਲਪਮੈਂਟ ਦਿੱਤੀ ਜਾਏ। ਬਾਇਓਮੈਟ੍ਰਿਕ ਜਿਹੜੇ ਨੇ ਉਹ ਕਰ ਦਿੱਤੇ ਨੇ। ਸੋ ਪੈਸਾ ਵਾ ਕਾਫੀ ਵਧਾਤਾ ਹੈ। ਸੋ ਬੇਸਿਕਲੀ ਮਤਲਬ ਅਗਰ ਤੁਸੀਂ ਕਿਸੇ ਚੀਜ਼ ਨੂੰ ਤੁਸੀਂ ਭੰਡਣਾ ਹੀ ਹੈ ਤਾਂ ਤੁਸੀਂ ਭੰਡ ਲਓ, ਪਰ ਇਹ ਮੈਨੂੰ ਨਹੀਂ ਲੱਗਦਾ ਕਿ ਇਸ ਨਵੀਂ ਸਕੀਮ ਨੂੰ ਭੰਡਣ ਦੇ ਨਾਲ ਕਿਸੇ ਵੀ ਸਟੇਟ ਨੂੰ ਕੁਝ ਚੰਗਾ ਮਿਲੇਗਾ। ਹੈਂ, ਸੋ ਇਹ ਗੱਲ ਹੈਗੀ ਹੈ ਸਤਿੰਦਰ ਜੀ ਕਿ ਆਪਾਂ ਨਾ ਹਰ ਚੀਜ਼ ਨੂੰ ਭੰਡਣ ਦੀ ਕੋਸ਼ਿਸ਼ ਨਾ ਕਰੀਏ, ਅਸੀਂ ਹਰ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੀਏ। ਇਹ ਮੇਰੀ ਰਿਕੁਐਸਟ ਹੈ ਸਾਡੀ ਪੰਜਾਬ ਗਵਰਨਮੈਂਟ ਤੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਕਿ ਬਿਨਾਂ ਵਜ੍ਹਾ ਦੇ ਇਹਨੂੰ ਸਾਈਡ ਦੇ ਉੱਤੇ ਨਕਾਰ ਕੇ, ਜਿੱਦਾਂ ਤੁਸੀਂ ਅਗਨੀਵੀਰ ਨਕਾਰਤੀ, ਕਿੰਨੀਆਂ ਕਿੰਨੀਆਂ ਹਜ਼ਾਰ ਸਕੀਮਾਂ ਆਉਂਦੀਆਂ ਨੇ ਸੈਂਟਰ ਦੇ ਵਿੱਚੋਂ, ਤੁਸੀਂ ਕਿਸੇ ਵੀ ਸਕੀਮ ਦਾ ਕੋਈ ਫਾਇਦਾ ਉਠਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਨੈਸ਼ਨਲ ਹੈਲਥ ਮਿਸ਼ਨ ਤੁਸੀਂ ਬਰਬਾਦ ਕਰ ਦਿੱਤੀ। ਇੱਦਾਂ ਕਰਕੇ ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ ਤੇ ਚੰਗਾ ਰਹੇਗਾ।
ਉਸੇ ਤਰ੍ਹਾਂ ਲਾਅ ਐਂਡ ਆਰਡਰ ਤੇ ਆਉਂਦੇ ਆ, ਜਿਹੜਾ ਮੋਹਾਲੀ ਦੇ ਵਿੱਚ ਘਟਨਾ ਹੋਈ ਹੈ, ਕੰਵਰ ਦਿਗਵਿਜੇ ਸਿੰਘ ਰਾਣਾ ਬਲੂਚਰੀਆ, ਇਹਦਾ ਮਰਡਰ ਕਰ ਦਿੱਤਾ। ਕਬੱਡੀ ਦਾ ਪ੍ਰਮੋਟਰ ਸੀਗਾ ਔਰ ਕਬੱਡੀ ਮੈਚ ਦੇ ਦੌਰਾਨ ਹੀ ਹੋਤਾ ਇਨਗ੍ਰੇਸ਼ਨ ਹੋਣੀ ਸੀ, ਉਸ ਸਮੇਂ ਹੀ ਉਹਦਾ ਮਰਡਰ ਹੋਇਆ। ਪਬਲਿਕ ਵਿਊ ਦੇ ਵਿੱਚ ਹੋਇਆ, ਲੋਕਾਂ ਦੇ ਵਿੱਚ ਹੋਇਆ। ਸਰ, ਇਹਦੇ ਬਾਰੇ ਥੋੜ੍ਹਾ ਚਾਨਣਾ ਵੀ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੋ ਰਿਹਾ ਲਾਅ ਐਂਡ ਆਰਡਰ ਦਾ, ਉਸ ਹਿਸਾਬ ਨਾਲ ਥੋੜ੍ਹਾ।
ਪੰਜਾਬ ਦੇ ਵਿੱਚ ਨਾ ਸਤਿੰਦਰ ਜੀ, ਇਸ ਵੇਲੇ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੰਕਾ ਹੈ, ਫਿਕਰ ਹੈ ਕਿ ਇੱਥੋਂ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਜਿਸ ਤਰੀਕੇ ਦੇ ਨਾਲ ਦਿਨ ਬਾਏ ਦਿਨ ਵਿਗੜਦੀ ਜਾ ਰਹੀ ਹੈ। ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਸਾਰਾ ਟਾਈਮ ਆਪਣੀ ਜਿਹੜੀ ਸਰਕਾਰ ਹੈ ਉਹਨੂੰ ਕਹਿੰਦੀ ਰਹਿੰਦੀ ਹੈ ਕਿ ਵੀ ਲਾਅ ਐਂਡ ਆਰਡਰ ਦੇ ਉੱਤੇ ਕੁਝ ਕਰੋ, ਕੁਝ ਸਖਤ ਤਰੀਕੇ ਨਾਲ ਪੇਸ਼ ਆਓ, ਪਰ ਉਹ ਮੰਨਦੇ ਨਹੀਂ ਨੇ, ਉਹ ਡਿਨਾਇਲ ਮੋਡ ਦੇ ਵਿੱਚ ਨੇ। ਹੁਣ ਤੇ ਇਹ ਹਾਲ ਹੋ ਗਿਆ ਪੰਜਾਬ ਦੇ ਵਿੱਚ ਕਿ ਬੰਦਾ ਮਰਡਰ ਕਰਕੇ ਉਹ ਦੱਸ ਵੀ ਦਿੰਦਾ ਕਿ ਮੈਂ ਮਰਡਰ ਕੀਤਾ ਹੈ। ਮਤਲਬ ਐਡਾ ਵੀ ਡਰ ਨਹੀਂ ਰਹਿ ਗਿਆ ਕਿਸੇ ਨੂੰ। ਤੇ ਇੱਥੇ ਵੀ ਜਿਹੜੇ ਉਹ ਦੋ ਬੰਦੇ ਨੇ, ਉਹਨਾਂ ਵਿੱਚੋਂ ਇੱਕ ਬੰਦਾ ਦੌੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਐਸ਼ਦੀਪ ਸਿੰਘ, ਉਹਨੂੰ ਦਿੱਲੀ ਦੇ ਏਅਰਪੋਰਟ ਤੋਂ ਫੜਿਆ। ਤੁਸੀਂ ਦੇਖੋ, ਇੱਥੋਂ ਦੀ ਨਿਕਲ ਕੇ ਤੇ ਦਿੱਲੀ ਜਾ ਕੇ ਫੜਿਆ। ਦੂਸਰੇ ਵਾਲੇ ਨੂੰ, ਹਰਪਿੰਦਰ ਸਿੰਘ ਨੂੰ ਮਾਰ ਹੀ ਦਿੱਤਾ। ਹੁਣ ਮਾਰ ਜਿਹੜਾ ਐਨਕਾਊਂਟਰ, ਉਹ ਤੁਸੀਂ ਐਨਕਾਊਂਟਰ ਕਰ ਦਿੱਤਾ ਤੇ ਤੁਹਾਨੂੰ ਉਹਨਾਂ ਦੇ ਨੈਟਵਰਕ ਦਾ ਕਿੱਦਾਂ ਪਤਾ ਲੱਗੇਗਾ?
ਲਾਲ
ਸੋ ਬੰਦੇ ਨੂੰ ਇਹ ਸ਼ੰਕਾ ਪੈਂਦੀ ਹੈ ਕਿ ਤੁਸੀਂ ਐਨਕਾਊਂਟਰ ਕਿਉਂ, ਏਡੀ ਜ਼ਿਆਦਾ ਸਾਡੀ ਪੁਲਿਸ ਫੋਰਸ ਹੈ, ਬੰਦੇ ਨੂੰ ਤੁਸੀਂ ਫੜ ਨਹੀਂ ਸਕਦੇ? ਮੈਂ ਫੌਜੀ ਹਾਂ, ਮੈਨੂੰ ਪਤਾ ਹੈ ਕਿ ਬੰਦਾ ਕਿੱਦਾਂ ਫੜਿਆ ਜਾ ਸਕਦਾ। ਸੋ ਅਗਰ ਤੁਸੀਂ ਕਿਸੇ ਨੂੰ ਫੜਨਾ ਹੋਏ, ਤੁਸੀਂ ਫੜ ਸਕਦੇ ਹੋ। ਸੋ ਇਹ ਗੱਲਾਂ ਨੇ ਤੇ ਇਹ ਮਤਲਬ ਜ਼ਿਆਦਾ ਦੇਖ ਰਹੇ ਹਾਂ ਅਸੀਂ ਕਿ ਕਬੱਡੀ ਦੇ ਕਾਰਨ ਹੀ ਇਹ ਸਾਰਾ ਕੁਝ ਹੋ ਰਿਹਾ ਹੈ ਤੇ ਇਹ ਪ੍ਰੂਵਨ ਗੱਲ ਹੈ ਕਿ ਇਹ ਗੈਂਗ ਰਾਈਵਲਰੀ ਹੈ, ਕਿਉਂਕਿ ਕਬੱਡੀ ਜਿਹੜੀ ਹੈ ਉਹ ਗੈਂਗਸਟਰਸ ਦੇ ਹੱਥ ਦੇ ਵਿੱਚ ਹੈਗੀ ਹੈ, ਉਹ ਆਪਣਾ ਦਬਦਬਾ ਦਿਖਾਉਣਾ ਚਾਹੁੰਦੇ ਨੇ। ਇਹ ਚੌਥੀ ਮੌਤ ਹੈ ਕਬੱਡੀ ਦੇ ਕਾਰਨ ਪਿਛਲੇ 2-3 ਸਾਲਾਂ ਦੇ ਵਿੱਚ। ਉਹ ਪਹਿਲੇ ਸੰਦੀਪ ਨਗਲ ਨੂੰ ਮਾਰਿਆ, ਫਿਰ ਤੇਜਪਾਲ ਤੇਜਾ ਨੂੰ ਮਾਰਿਆ, ਫਿਰ ਗੁਰਵਿੰਦਰ ਨੂੰ ਮਾਰਿਆ, ਹੁਣ ਇਹਨੂੰ ਰਾਣਾ ਬਲਾਚੌਰੀਆ ਨੂੰ ਮਾਰ ਦਿੱਤਾ। ਤੇ ਜਦੋਂ ਤੁਹਾਨੂੰ ਪਤਾ ਹੈ ਕਿ ਕਿਸੇ ਇੱਕ ਆਰਗੇਨਾਈਜੇਸ਼ਨ, ਕਿਸੇ ਇੱਕ ਗੇਮ ਦੇ ਵਿੱਚ ਇਸ ਤਰੀਕੇ ਨਾਲ ਰਾਈਵਲਰੀ ਚੱਲ ਰਹੀ ਹੈ, ਤੇ ਤੁਸੀਂ ਕਰ ਕੀ ਰਹੇ ਉਹਨੂੰ ਠੀਕ ਕਰਨ ਵਾਸਤੇ? ਤੇ ਇਸ ਤਰੀਕੇ ਦੇ ਨਾਲ ਸ਼ਰੇਆਮ ਗੋਲੀਆਂ ਚੱਲਣੀਆਂ, ਸ਼ਰੇਆਮ ਮਰਨਾ, ਸ਼ਰੇਆਮ ਉਸ ਚੀਜ਼ ਦਾ ਕ੍ਰੈਡਿਟ ਲੈਣਾ, ਮੇਰੇ ਖਿਆਲ ਕਿਸੇ ਵੀ ਸਟੇਟ ਵਾਸਤੇ ਚੰਗਾ ਨਹੀਂ ਹੁੰਦਾ। ਸਾਡੀ ਸਟੇਟ ਨੂੰ ਇਹਦੇ ਬਾਰੇ ਕੁਝ ਕਰਨਾ ਚਾਹੀਦਾ, ਕੁਝ ਸੋਚਣਾ ਚਾਹੀਦਾ ਗਵਰਨਮੈਂਟ ਨੂੰ। ਹਰ ਟਾਈਮ ਡਿਨਾਇਲ ਮੋਡ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ ਹੈ। ਹਰ ਟਾਈਮ ਇਹ ਕਹਿਣਾ ਕਿ ਆਪੋਜੀਸ਼ਨ ਗਲਤ ਕਹਿ ਰਹੀ ਹੈ, ਆਪੋਜੀਸ਼ਨ ਗਲਤ ਨਹੀਂ ਕਹਿ ਰਹੀ ਹੈ। ਅਗਰ ਆਪੋਜੀਸ਼ਨ ਫਿਕਰ ਤੇ ਚਿੰਤਾ ਦਿਖਾ ਰਹੀ ਹੈ ਤੇ ਉਹਦੇ ਬਾਰੇ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ।
ਹੁਣ ਜਿਹੜੇ 17 ਦਸੰਬਰ ਨੂੰ ਰਿਜ਼ਲਟ ਆਏ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਇਲੈਕਸ਼ਨ ਦੇ ਵਿੱਚ, ਆਪ ਗਵਰਨਮੈਂਟ ਦਾ, ਆਪ ਦੇ ਕਾਫੀ ਕੈਂਡੀਡੇਟ ਜਿੱਤੇ ਹੈ। ਦੂਜੇ ਨੰਬਰ ਤੇ ਕਾਂਗਰਸ ਆਈ ਹੈ, ਫਿਰ ਅਕਾਲੀ ਦਲ ਹੈ, ਬੀਜੇਪੀ ਵੀ ਕੁਝ ਲੈ ਕੇ ਗਈ ਹੈ, ਕੁਝ ਬੀਐਸਪੀ ਵੀ ਲੈ ਕੇ ਗਈ ਹੈ, ਬੜਾ ਨੋਮੀਨਲ ਚ ਲੈ ਕੇ ਗਈ ਹੈ ਦੋਨੋਂ ਪਾਰਟੀਆਂ। ਇਹਦੇ ਬਾਰੇ ਸਰ ਜਿਹੜਾ ਨਿਸ਼ਕਰਸ਼ ਹੈ, ਲੋਕਾਂ ਦਾ ਵਿਊ ਹੈ, ਉਹਦੇ ਬਾਰੇ ਥੋੜ੍ਹਾ ਜਾਣਨਾ ਪਊ।
ਸਤਿੰਦਰ ਜੀ, ਦੇਖੋ, ਇਹ ਤੇ ਪਹਿਲਾਂ ਹੀ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿੱਤੇਗੀ। ਇਹੋ ਤੇ ਅਫਸੋਸ ਹੈ ਸਾਨੂੰ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਆਪਣੇ ਸਿਰ ਦੇ ਉੱਤੇ, ਆਪਣੇ ਬਲ ਬੂਤੇ ਦੇ ਉੱਤੇ, ਆਪਣੇ ਕੰਮ ਦੇ ਸਿਰ ਦੇ ਉੱਤੇ ਅਸੀਂ ਜਿੱਤਣ ਦੀ ਕੋਸ਼ਿਸ਼ ਨਹੀਂ ਕਰਦੇ। ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੀ ਵੀ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਜ਼ੋਰ ਜਬਰਨ ਸ਼ੁਰੂ ਹੋ ਗਿਆ, ਪੁਲਿਸ ਨੂੰ ਆਪਣੇ ਵੱਲ ਖਿੱਚਣ ਦਾ ਕੰਮ ਸ਼ੁਰੂ ਹੋ ਗਿਆ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਸਾਮ ਦਾਮ ਦੰਡ ਭੇਦ ਦੇ ਨਾਲ ਜਿੱਤਣ ਦਾ ਸ਼ੁਰੂ ਹੋ ਗਿਆ, ਜੋ ਕਿ ਉਹ ਕਹਿੰਦੇ ਨੇ, ਜੋ ਕਿ ਇੱਕ ਪੰਜਾਬ ਜੈਸੀ ਇਵੋਲਵਡ ਤੇ ਬੜੀ ਸਿਵਲਾਈਜ਼ਡ ਪੁਰਾਣੀ ਸਿਵਲਾਈਜੇਸ਼ਨ ਨੂੰ ਇਹ ਗੱਲਾਂ ਸਾਨੂੰ ਸੂਟ ਨਹੀਂ ਕਰਦੀਆਂ। ਇਹ ਸਾਡੀ ਫਿਤਰਤ ਨਹੀਂ ਹੈ। ਅਸੀਂ ਜਿਹੜਾ ਵੀ ਕੰਮ ਹੈ ਨਾ, ਡੰਕੇ ਦੇ ਜ਼ੋਰ ਦੇ ਉੱਤੇ ਕਰਨੇ ਆ। ਜਿੱਤਦੇ ਵੀ ਡੰਕੇ ਦੇ ਜ਼ੋਰ ਤੇ ਆ ਤੇ ਹਾਰਦੇ ਵੀ ਡੰਕੇ ਦੇ ਜ਼ੋਰ ਤੇ ਆ। ਸੋ ਜਿਹੜਾ ਉਹਦਾ ਰਿਜ਼ਲਟ ਨਿਕਲਿਆ, ਉਹ ਤੇ ਪਤਾ ਹੀ ਸੀਗਾ। ਉੱਤੋਂ ਫਿਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਜਿਹੜੀ ਹੈ, ਇਹ ਇਹਨਾਂ ਦਾ ਓਡਾ ਕੁ ਕੰਮ ਨਹੀਂ ਹੁੰਦਾ ਜਿੰਨਾ ਕਿ ਪੰਚਾਇਤ ਦਾ ਹੁੰਦਾ।
ਗ੍ਰਾਮ ਪੰਚਾਇਤ ਦਾ, ਇਹਨਾਂ ਨੇ ਤੇ ਚਾਰ ਪੰਜ ਗ੍ਰਾਮ ਪੰਚਾਇਤ ਨੂੰ ਇਕੱਠੇ ਮਿਲ ਕੇ ਦੇਖਣਾ ਹੁੰਦਾ, ਫਿਰ ਡਿਸਟ੍ਰਿਕਟ ਲੈਵਲ ਦੇਖਣਾ ਹੁੰਦਾ ਹੈ। ਤੇ ਚਲੋ ਜੋ ਵੀ ਹੈ, ਜੋ ਜੋ ਜਿੱਤੇ ਨੇ ਉਹਨਾਂ ਦੇ ਵਾਸਤੇ ਮੇਰੇ ਕੋਲ ਇੱਕ ਸੰਦੇਸ਼ ਹੈਗਾ ਕਿ ਹੁਣ ਤੁਸੀਂ ਜਿੱਤ ਗਏ ਹੋ ਤੇ ਕੰਮ ਜਿਹੜਾ ਉਹ ਇਮਾਨਦਾਰੀ ਦੇ ਨਾਲ ਕਰਿਓ ਤੇ ਕੋਈ ਐਸੇ ਤਰੀਕੇ ਨਾਲ ਕਰਿਓ ਜਿਹੜਾ ਕਿ ਸਾਡੇ ਵਿੱਚ ਪਿਛੜੇ ਹੋਏ ਪੰਜਾਬ ਦੇ ਵਾਸਤੇ ਕਿਸੇ ਕੰਮ ਆ ਸਕੇ। ਸਤਿੰਦਰ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਹੈ ਨਾ, ਉਹ ਗੁਰਬਾਣੀ ਦੇ ਉੱਤੇ ਬੇਸ ਹੋਣੀ ਚਾਹੀਦੀ ਹੈ। ਦੇਖੋ, ਸਾਨੂੰ ਸਾਡੇ ਗੁਰੂਆਂ ਨੇ ਕੋਈ ਹਿਦਾਇਤਾਂ ਦਿੱਤੀਆਂ ਹੋਈਆਂ ਨੇ। ਅਸੀਂ ਇਹ ਜਿਹੜਾ ਇੱਕ ਦੂਸਰੇ ਨੂੰ ਭੰਡਣ ਦੀ ਕੋਸ਼ਿਸ਼ ਕਰਨੇ ਆ, ਪਾਵਰ ਲੈਣ ਦੀ ਕੋਸ਼ਿਸ਼ ਕਰਨੇ ਆ, ਮੈਨੂੰ ਇਹ ਗੱਲਾਂ ਬਿਲਕੁਲ ਪਸੰਦ ਨਹੀਂ। ਅਸੀਂ ਸਾਰੇ we are well off people, ਆਪਾਂ ਮਿਹਨਤ ਕਰਕੇ ਕਮਾਉਣ ਵਾਲੇ ਲੋਕ ਹੈਗੇ ਆ ਤੇ ਗੁਰਬਾਣੀ ਦੇ ਜਿਹੜੇ ਪ੍ਰਿੰਸੀਪਲਸ ਨੇ, ਉਹ ਮਾਨਵਤਾ ਦਾ ਪ੍ਰਿੰਸੀਪਲ ਹੈਗਾ ਸਾਡਾ, ਹਿਊਮੈਨਿਟੀ ਦਾ ਹੈਗਾ। ਸਾਡੇ ਇੱਥੇ ਲੰਗਰ ਦੀ ਜਿਹੜੀ ਪਰੰਪਰਾ ਹੈ, ਉਹ ਕਲੈਕਟਿਵ ਗਰੋਥ ਦੀ ਗੱਲ ਕਰਦੀ ਹੈ, ਇਕੁਐਲਿਟੀ ਦੀ ਗੱਲ ਕਰਦੀ ਹੈ, ਸਾਰੇ ਇਕੱਠੇ ਅੱਗੇ ਵਧੀਏ, ਇੱਕ ਨਾ ਵਧੇ। ਤੇ ਹੁਣ ਜਿੱਦਾਂ ਅਸੀਂ ਬੈਟਲ ਆਫ ਚਮਕੌਰ ਦੀ ਗੱਲ ਕਰ ਰਹੇ ਹਾਂ, ਇਹ ਸ਼ਹੀਦੀ ਦਿਵਸ, ਇਹ ਜਸਟਿਸ, ਇਨਸਾਫ ਤੇ ਰਾਈਟੀਅਸਨੈਸ, ਬੰਦੇ ਦਾ ਜਿਹੜਾ ਹੱਕ ਹੈ, ਜਿਹੜੇ ਹਿਊਮਨ ਰਾਈਟਸ ਹੈਗੇ ਨੇ, ਉਹਦੇ ਵਾਸਤੇ ਸਾਡੇ ਗੁਰੂਆਂ ਨੇ ਐਡੀਆਂ ਸ਼ਹਾਦਤਾਂ ਦਿੱਤੀਆਂ, ਉਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ। ਓਨੈਸਟੀ ਬਹੁਤ ਜ਼ਰੂਰੀ ਹੈ ਤੇ ਪਰਿਸ਼ਰਮ, ਹਾਰਡ ਵਰਕ ਬੜਾ ਜ਼ਰੂਰੀ ਹੈ, ਰੱਬ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਜਿਹੜਾ ਵੀ ਅਸੀਂ ਜੋ ਵੀ ਅਸੀਂ ਕਰੀਏ, ਉਹ ਗੁਰਬਾਣੀ ਦੇ ਸਿਰ ਤੇ ਕਰੀਏ। ਅਗਰ ਸਾਡੇ ਇੱਥੇ ਇਸ ਤਰੀਕੇ ਦੀ ਰਾਜਨੀਤੀ ਆ ਜਾਏਗੀ ਨਾ, ਫੇਰ ਕਿਤਰੇ ਜਾ ਕੇ ਪੰਜਾਬ ਦਾ ਸੁਧਾਰ ਹੋਏਗਾ, ਅਦਰਵਾਈਜ਼ ਨਹੀਂ ਹੋ ਸਕਦਾ। ਸਾਨੂੰ humanity, collective growth, justice, righteousness, honesty, hard work, equality, ਇਹਨਾਂ ਗੱਲਾਂ ਦੇ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਇਸ ਪਾਸੇ ਆਪਣੀ ਰਾਜਨੀਤੀ ਨੂੰ ਲੈ ਕੇ ਜਾਣਾ ਚਾਹੀਦਾ ਹੈ। ਇਹ ਮੇਰਾ ਇੱਕ ਸੰਦੇਸ਼ ਹੈਗਾ ਪੰਜਾਬ ਦੇ ਲੋਕਾਂ ਵਾਸਤੇ। ਆਪਾਂ ਇਹ ਜਿਹੜੀ ਇੱਕ ਦੂਸਰੇ ਨੂੰ ਤੂੰ ਤੂੰ ਮੈਂ ਕੇ ਗਾਲਾਂ ਕੱਢਣ ਦੀ ਰਾਜਨੀਤੀ ਹੈ ਨਾ, ਇਹਨੂੰ ਬੰਦ ਕਰ ਦਈਏ।
ਹੁਣ ਤੁਹਾਡੇ ਪ੍ਰਿਯ ਸੈਗਮੈਂਟ ਦੇ ਵਿੱਚ ਚੱਲਦੇ ਆ, ਸਪੋਰਟਸ ਸੈਗਮੈਂਟ। ਸਪੋਰਟਸ ਸੈਗਮੈਂਟ ਦੇ ਵਿੱਚ ਸਕੈਸ਼ ਵਰਲਡ ਕੱਪ ਦੇ ਵਿੱਚ ਭਾਰਤ ਨੇ ਗੋਲਡ ਮੈਡਲ ਜਿੱਤਿਆ ਤੇ ਪਹਿਲੀ ਵਾਰੀ ਜਿੱਤਿਆ।
ਹਾਂਜੀ, ਸਕੁਆਸ਼ ਮੈਂ ਆਪੂ ਵੀ ਬਹੁਤ ਖੇਡੀ ਹੈ ਸਤਿੰਦਰ ਜੀ। ਅਸੀਂ ਪੁਰਾਣੇ ਸਕੁਆਸ਼ ਦੇ ਵਿੱਚ ਕੋਈ ਏਡੇ ਚੰਗੇ ਰਹੇ ਨਹੀਂ ਆ, ਮਤਲਬ ਕਿ ਬੜੀ ਐਵਰੇਜ ਸਾਡੀ ਪਰਫਾਰਮੈਂਸ ਹੁੰਦੀ ਸੀਗੀ। ਇੱਕ ਜ਼ਮਾਨਾ ਸੀਗਾ ਜਦੋਂ ਪਾਕਿਸਤਾਨ ਸਕੁਆਸ਼ ਦੇ ਵਿੱਚ ਬਹੁਤ ਉੱਤੇ ਸੀਗਾ, ਪਰ ਉਹਨਾਂ ਦੇ ਉਹ ਖਾਨ ਬ੍ਰਦਰਜ਼ ਹੁੰਦੇ ਸੀਗੇ, ਉਹ ਮੇਰੇ ਖਿਆਲ ਕੋਈ 20 ਕੁ ਸਾਲ ਪਹਿਲੇ ਉਹਨਾਂ ਦਾ ਕੰਮ ਖਤਮ ਹੋ ਗਿਆ। ਫਿਰ ਇਜਿਪਟ ਨੇ ਬਹੁਤ ਸਕੁਆਸ਼ ਦੇ ਵਿੱਚ ਆਪਣਾ ਨਾਂ ਬਣਾਇਆ। ਇਸ ਵੇਲੇ ਵੀ ਜਿਹੜਾ ਵਰਲਡ ਚੈਂਪੀਅਨ ਹੈ, ਉਹ ਇਜਿਪਟ ਦਾ ਹੀ ਹੈਗਾ। ਆਸਟ੍ਰੇਲੀਆ ਤੇ ਇੰਗਲੈਂਡ ਤੇ ਅਮਰੀਕਾ ਦੇ ਵਿੱਚ ਵੀ ਸਕੁਆਸ਼ ਕਾਫੀ ਚੱਲਦੀ ਹੈ। ਹੁਣ ਕਿਤਰੇ ਜਾ ਕੇ ਅਸੀਂ ਇੰਡੀਆ ਦੇ ਵਿੱਚ ਆਪਾਂ ਹੁਣ ਉੱਤੇ ਆਉਣਾ ਸ਼ੁਰੂ ਹੋਏ ਹਾਂ। ਸਾਡੇ ਜਿਹੜੇ ਪਲੇਅਰ ਨੇ, ਉਹ ਪਹਿਲੇ 50 ਦੇ ਵਿੱਚ ਕਾਫੀ ਪਲੇਅਰਸ ਆ ਗਏ ਨੇ, 50 ਬੈਸਟ ਪਲੇਅਰਸ ਦੇ ਵਿੱਚ, ਤੇ ਹੁਣ ਅਸੀਂ ਸਕੁਆਸ਼ ਦੀ ਜਿਹੜੀ ਇਹ ਚੈਂਪੀਅਨਸ਼ਿਪ ਜਿੱਤੀ ਹੈ।
ਸਾਡੇ ਜਿਹੜੇ ਪੰਜਾਬ ਦੇ ਬੱਚੇ ਨੇ, ਲੰਬੇ ਤੇ ਪਤਲੇ ਬੱਚੇ, ਇਹ ਸਕੁਆਸ਼ ਵਾਸਤੇ ਬਹੁਤ ਇਹਨਾਂ ਨੂੰ ਬੜੇ ਸੂਟੇਬਲ ਨੇ। ਤੇ ਮੈਂ ਇਹ ਚਾਹਾਂਗਾ ਕਿ ਸਾਡੇ ਜਿਹੜੇ ਹੈਗੇ ਨੇ, ਕੀ ਕਹਿੰਦੇ ਨੇ, NRIs ਵੀ, ਡਿਆਸਪੋਰਾ ਵੀ ਹੈ, ਆਪਾਂ ਇੱਥੇ ਸਕੁਆਸ਼ ਦੇ ਸੈਂਟਰਸ ਬਣਾਈਏ ਕਾਫੀ ਸਾਰੇ। ਪੰਜਾਬ ਦੇ ਵਿੱਚ 5-7 ਅਗਰ ਸੈਂਟਰ ਬਣ ਜਾਣ ਤੇ ਤੁਸੀਂ ਦੇਖੋਗੇ ਕਿ 2, 4, 10 ਕੁ ਸਾਲਾਂ ਦੇ ਵਿੱਚ ਹੀ ਅਸੀਂ ਇੱਥੇ ਨੈਸ਼ਨਲ, ਇੰਟਰਨੈਸ਼ਨਲ ਚੈਂਪੀਅਨ ਜਿਹੜੇ ਨੇ ਉਹ ਪ੍ਰੋਡਿਊਸ ਕਰਨੇ ਸ਼ੁਰੂ ਕਰ ਦੇਵਾਂਗੇ। ਇਹ ਕਹਿੰਦੇ ਹੋਏ ਜਿਹੜੇ ਤਿੰਨ ਬੱਚੇ ਜਿਨ੍ਹਾਂ ਨੇ ਵਰਲਡ ਕੱਪ ਜਿੱਤਿਆ ਸਾਡੇ ਵਾਸਤੇ, ਜੋਸ਼ਨਾ ਚਿਨੱਪਾ, ਅਭੇ ਸਿੰਘ ਤੇ ਅਨਾਹਤ ਸਿੰਘ। ਅਨਾਹਤ ਸਿੰਘ ਇੱਕ ਸਿੱਖਾਂ ਦੀ ਕੁੜੀ ਹੈ, ਬੱਚੀ ਹੈ, ਦਿੱਲੀ 'ਚ ਰਹਿੰਦੀ ਹੈ। ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਅੱਜ ਦਾ ਜਿਹੜਾ ਆਪਣਾ ਖਬਰਾਂ ਦਾ ਹੈਗਾ ਵਿਸ਼ਲੇਸ਼ਣ, ਉਹ ਤਕਰੀਬਨ ਖਤਮ ਹੁੰਦਾ। ਜਿੱਦਾਂ ਫਾਈਨਲ ਟੇਕ ਸਰ ਕਰਨਾ ਸਰ ਤੁਹਾਡਾ।
ਹਾਂ, ਮੇਰਾ ਖਿਆਲ ਅੱਜ ਅਸੀਂ ਲੰਬਾ ਵੀ ਜ਼ਿਆਦਾ ਕਰ ਦਿੱਤਾ ਹੈ, ਪਤਾ ਨਹੀਂ ਕਿੰਨੇ ਮਿੰਟ ਹੋ ਗਿਆ ਹੋਏਗਾ। ਚਲੋ ਕੋਈ ਗੱਲ ਨਹੀਂ। ਫਾਈਨਲ ਟੇਕ ਤੇ ਮੇਰਾ ਐਡਾ ਹੀ ਹੈ ਸਤਿੰਦਰ ਜੀ ਕਿ ਦੇਖੋ, ਇਹ ਜਿਹੜਾ ਮੌਸਮ ਹੈਗਾ ਨਾ, ਇਹਦੇ ਵਿੱਚ ਪਾਰਟੀ ਪੂਰਟੀ ਕਰਨ ਦਾ ਬੜਾ ਸ਼ੌਕ ਹੁੰਦਾ, ਕਰਨੀ ਵੀ ਚਾਹੀਦੀ ਹੈ, ਕਿਉਂ ਨਹੀਂ ਕਰਨੀ, ਜ਼ਿੰਦਗੀ 'ਚ ਇੰਜੋਏ ਵੀ ਕਰਨਾ ਹੁੰਦਾ ਦੋਸਤਾਂ ਦੇ ਨਾਲ, ਮੌਸਮ ਬੜਾ ਚੰਗਾ ਹੈ। ਪਰ ਧੁੰਦ ਕੋਲੋਂ ਮੈਂ ਚਾਹੁੰਦਾ ਕਿ ਸਾਡੇ ਜਿਹੜੇ ਬੱਚੇ ਨੇ ਉਹ ਧੁੰਦ ਕੋਲੋਂ ਬਚਣ, ਕੋਈ ਇਸ ਤਰੀਕੇ ਨਾਲ ਪਾਰਟੀ ਕਰਨ ਕਿ ਰਾਤ ਨੂੰ ਗੱਡੀ ਨਾ ਚਲਾਣੀ ਪਏ ਜਾਂ ਸਵੇਰੇ ਸਵੇਰੇ ਗੱਡੀ ਨਾ ਚਲਾਣੀ ਪਏ। ਜਿਹੜੇ ਬੰਦਿਆਂ ਨੇ ਇੱਥੇ ਫੜਨੀ ਹੁੰਦੀ ਹੈ, ਕੀ ਕਹਿੰਦੇ ਨੇ, ਫਲਾਈਟ ਫੜਨੀ ਹੁੰਦੀ ਹੈ, ਉਹ ਇੱਕ ਦਿਨ ਪਹਿਲੇ ਆ ਜਾਣ ਤੇ ਆਪਣਾ ਜਿਹੜਾ ਖਿਆਲ ਰੱਖਣਾ ਹੈ ਧੁੰਦ ਦੇ ਵਿੱਚ ਐਕਸੀਡੈਂਟਸ ਨਾ ਹੋਣ, ਕਿਉਂਕਿ ਬੜੀਆਂ ਮੌਤਾਂ ਹੋ ਜਾਂਦੀਆਂ ਨੇ ਤੇ ਉਹਦੇ ਕੋਲੋਂ ਅਸੀਂ ਆਪਣਾ ਬਚਾਅ ਕਰੀਏ ਤੇ ਇੰਜੋਏ ਵੀ ਕਰੀਏ ਤੇ ਰੱਬ ਦਾ ਨਾਮ ਵੀ ਲਈਏ ਤੇ ਇਸ ਮੌਸਮ ਨੂੰ ਵੀ ਇੰਜੋਏ ਕਰੀਏ, ਪਰ ਆਪਣਾ ਬਚਾਅ ਜ਼ਰੂਰ ਕਰੀਏ ਆਪਣਾ ਮਾਨ ਤਾਨ ਦਾ। ਤੇ ਬਾਕੀ ਇੰਜੋਏ ਕਰੋ, ਸੁੱਖ ਹੀ ਰਹੋ, ਸ਼ਾਂਤੀ ਦੇ ਵਿੱਚ ਰਹੋ, ਪਿਆਰ ਮੁਹੱਬਤ ਕਰੋ, ਗੁਰੂ ਦਾ ਨਾਮ ਲਓ। ਬਸ ਮੇਰਾ ਤੇ ਐਡਾ ਹੀ ਕਹਿਣਾ ਹੈ ਸਤਿੰਦਰ ਜੀ।
ਹਾਂ, ਸਾਰਿਆਂ ਨੂੰ ਬੇਨਤੀ ਹੈ, ਸਾਡੇ ਦੋਸਤਾਂ ਨੂੰ, ਸਾਡੇ ਦਰਸ਼ਕਾਂ ਨੂੰ ਵੀ ਜੇ ਤੁਸੀਂ ਇਹਨੂੰ ਦੇਖੋ, ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਔਰ ਹੋ ਸਕੇ ਤਾਂ ਕਮੈਂਟ ਵੀ ਕਰੋ। ਬਾਕੀ ਕੋਈ ਚੀਜ਼ਾਂ ਤੁਸੀਂ ਸਾਨੂੰ ਗਾਈਡ ਵੀ ਕਰਦੇ, ਉਹ ਵੀ ਕਰਦੇ ਰਿਹਾ ਕਰੋ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।